ਲੈ ਕੇ ਆਏ ਜੀ ਮੌਸਮ ਦੀ ਜਾਣਕਾਰੀ। ਅੱਜ ਵੀਹ ਅਗਸਤ, ਅੱਜ ਵੀ ਦੁਪਹਿਰ ਤੱਕ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਹਨ, ਜਿਨ੍ਹਾਂ ਵਿੱਚ ਮੋਗਾ, ਚੰਡੀਗੜ੍ਹ, ਪੰਚਕੂਲਾ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਬਠਿੰਡਾ, ਮੁਕਤਸਰ, ਅਬੋਹਰ, ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ ਸਾਹਿਬ, ਕਪੂਰਥਲਾ, ਜਲੰਧਰ, ਇਹਨਾਂ ਦੇ ਕੁਝ ਹਿੱਸਿਆਂ ਵਿੱਚ ਦਰਮਿਆਨੇ ਤੋਂ ਦਰਮਿਆਨਾ ਮੀਂਹ ਤੋਂ ਪੈ ਸਕਦਾ ਹੈ ਜੀ। ਇੱਕੀ ਬਾਈ ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਹਨ, ਜੋ ਕਿ ਛੋਟੇ ਪੱਧਰ ਦੇ ਜਗ੍ਹਾ 'ਤੇ ਹੋ ਸਕਦੀਆਂ ਹਨ। ਹੁਣ ਦੀ ਜਾਣਕਾਰੀ ਦੇ ਹਿਸਾਬ ਨਾਲ ਲੱਗ ਰਿਹਾ ਕਿ ਅਗਲਾ ਸਿਸਟਮ ਹੈ ਜਿਹੜਾ ਉਹ ਤੇਈ ਤਰੀਕ ਤੋਂ ਲੈ ਕੇ ਅਠਾਈ ਜਾਂ ਉਨੱਤੀ ਤਰੀਕ ਦੇ ਵਿਚਕਾਰ ਐਕਟਿਵ ਹੁੰਦਾ ਜਾਪ ਰਿਹਾ ਹੈ, ਜੋ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਦੇ ਸਕਦਾ ਹੈ, ਜਿਸ ਦੇ ਮੇਨ ਦਿਨ ਚੌਵੀ, ਪੰਜੀ, ਛੱਬੀ, ਸਤਾਈ ਤਰੀਕ ਰਹਿ ਸਕਦੇ ਹਨ। ਬਾਕੀ ਜੇ ਕੋਈ ਆਉਂਦੇ ਦਿਨਾਂ ਵਿੱਚ ਇਸ ਵਿੱਚ ਬਦਲਾਅ ਆਉਂਦਾ ਤਾਂ ਆਪ ਜੀ ਨੂੰ ਦੱਸ ਦਿੱਤਾ ਜਾਵੇਗਾ। ਧੰਨਵਾਦ ਜੀ।